ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਸੋ ਦੋਸਤੋ, ਮੁਲਾਜ਼ਮਾਂ ਤੇ ਪੈਨਸ਼ਨਰਜ਼ ਦੀਆਂ ਮੰਗਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਬਣੇ ਨਵੇਂ ਪ੍ਰਧਾਨ ਅਮਨ ਅਰੋੜਾ ਨੇ ਪੱਤਰਕਾਰਾਂ ਨਾਲ ਜਿਹੜੇ ਕਿ ਉਹਨਾਂ ਦੇ ਜਵਾਬ, ਜਿਹੜੇ ਸਵਾਲ ਦਿੱਤੇ ਨੇ ਉਹਨਾਂ ਦੇ, ਨਵੀਂ ਅੱਜ ਦੀ ਵੱਡੀ ਅਪਡੇਟ, ਵੱਡੀ ਖੁਸ਼ਖਬਰੀ ਜਿਹੜੀ ਲੈ ਕੇ ਹਾਜ਼ਰ ਹੋਏ ਹਾਂ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਲੈਣਾ ਜੀ। ਸੋ ਦੋਸਤੋ, ਜਿਹੜੀ ਕਿ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਨੂੰ ਪੱਤਰਕਾਰਾਂ ਨੇ ਮੁਲਾਜ਼ਮਾਂ ਦੀਆਂ ਮੰਗਾਂ ਸੰਬੰਧੀ ਕੀ ਸਵਾਲ ਜਿਹੜੇ ਕੀਤੇ ਆ, ਦੱਸ ਦਿੰਦੇ ਆ। ਸਬ ਕਮੇਟੀ ਮੁਲਾਜ਼ਮਾਂ ਦੀਆਂ ਮੰਗਾਂ ਦੇ ਲਈ ਜਿਹੜੀ ਬਣਾਈ ਗਈ ਸੀ, ਉਸ ਮੈਂਬਰ ਜਿਹੜੇ ਕਿ ਉਹਨਾਂ ਦੇ ਰਹੇ ਨੇ। ਸੋ ਪੰਜਾਬ ਮੁਲਾਜ਼ਮਾਂ ਦੇ ਲਗਾਤਾਰ ਜਿਹੜੇ ਸੰਘਰਸ਼, ਧਰਨੇ, ਮੁਜ਼ਾਹਰੇ ਜਿਹੜੇ ਕਿ ਲਗਾਤਾਰ ਚੱਲ ਰਹੇ ਨੇ ਔਰ ਪੰਜਾਬ ਦੇ ਮੁਲਾਜ਼ਮਾਂ ਦੀਆਂ ਜਥੇਬੰਦੀਆਂ ਇਹ ਬਹੁਤ ਹੀ ਵੱਡਾ ਦਾਅਵਾ ਕਰਦੀਆਂ ਨੇ ਕਿ ਬਹੁਤ ਹੀ ਵੱਡੀਆਂ ਆਸਾਂ ਦੇ ਨਾਲ ਇਹ ਅਸੀਂ ਆਮ ਆਦਮੀ ਪਾਰਟੀ ਨੂੰ ਆਪਣੀ ਹੱਥੀਂ ਸਿਰਜਿਆ ਸੀ, ਵੋਟਾਂ ਪਾਈਆਂ ਸੀ ਪੱਬਾਂ ਭਾਰ ਹੋ ਕੇ, ਪਰ ਇਸ ਸਰਕਾਰ ਤੇ ਪੂਰੀ ਤਰ੍ਹਾਂ ਮੁਲਾਜ਼ਮਾਂ ਦੇ ਮੁੜ ਜਿਹੜੀ ਕਿ ਮੁੱਖ ਮੋੜ ਗਈ ਹੈ। ਸੋ ਦੋਸਤੋ, 18,228 ਕਰੋੜ ਰੁਪਏ ਜਿਹੜਾ ਹੈ, ਇਸ ਦੇ ਨਾਲ ਹੀ 5.5 ਸਾਲਾਂ ਦਾ ਬਕਾਇਆ 11% ਡੀਏ ਦਾ, ਇਸ ਦੇ ਨਾਲ ਹੀ ਹੋਰ ਜਿਹੜੇ ਕਿ 37 ਤਰ੍ਹਾਂ ਦੇ ਭੱਤੇ ਨੇ, ਜਿਹੜਾ ਕਿ ਰਿਵੀਜ਼ਨ ਪੈਨਸ਼ਨ ਦਾ ਜਿਹੜਾ ਪੈਂਡਿੰਗ ਪਏ, ਕਈ ਤਰ੍ਹਾਂ ਦੇ ਹੋਰ ਜਿਹੜੇ ਕਿ ਉਹਨਾਂ ਦੇ ਉੱਤੇ ਜਿਹੜਾ ਕਿ ਭਰੋਸਾ ਦਿੱਤਾ ਗਿਆ ਸੀ ਇਸ ਸਰਕਾਰ ਦੇ ਵੱਲੋਂ। 11% ਡੀਏ ਜਿਹੜਾ ਪੈਂਡਿੰਗ ਹੈ, ਇੱਕ ਤੁਹਾਡੀ ਇੱਕ ਗਰੰਟੀ ਸੀ ਵੀ ਸਰਕਾਰ ਬਣਦਿਆਂ ਹੀ ਪੁਰਾਣੀ ਪੈਨਸ਼ਨ ਨੂੰ ਬਹਾਲ ਕਰਾਂਗੇ, ਉਹ ਵੀ ਬਹਾਲ ਜਿਹੜੀ ਹੈ ਨਹੀਂ ਕੀਤੀ ਗਈ। ਇਸ ਦੇ ਨਾਲ ਹੀ ਠੇਕਾ ਤੇ ਆਊਟਸੋਰਸ ਵਾਲਿਆਂ ਨੂੰ ਰੈਗੂਲਰ ਕਰਾਂਗੇ, ਇੱਕ ਉਹ ਪਾਲਿਸੀ ਜਿਹੜੀ ਹੈ ਬਣਾਈ ਗਈ ਸੀ, ਉਹ ਪਾਲਿਸੀ ਪੂਰੀ। ਪੰਜਾਬ ਸਰਕਾਰ ਨੇ ਜਿਹੜੀ ਅਧਿਕਾਰੀਆਂ ਦੇ ਆਧਾਰ ਤੇ ਗਠਿਤ ਕੀਤੀ ਕਮੇਟੀ, ਉਹ ਯੂਨੀਫਾਈਡ ਪੈਨਸ਼ਨ ਸਕੀਮ ਦੇ ਉੱਪਰ ਵਿਚਾਰ ਕਰ ਰਹੀ ਹੈ, ਉਹਦੇ ਤੇ ਮੰਥਨ ਕਰ ਰਹੀ ਹੈ। ਕੇਂਦਰ ਸਰਕਾਰ ਤੋਂ ਇਹ ਸਬੰਧ ਦੇ ਵਿੱਚ ਜਿਹੜੇ ਡਿਟੇਲ ਦਿਸ਼ਾ ਨਿਰਦੇਸ਼ ਪ੍ਰਾਪਤ ਕੀਤੇ ਜਾ ਰਹੇ ਨੇ, ਉਹਦੇ ਤੋਂ ਇਹ ਗੱਲ ਲੱਗਦੀ ਹੈ ਕਿ ਪੰਜਾਬ ਸਰਕਾਰ ਸ਼ਾਇਦ ਹੁਣ ਓਪੀਐਸ ਦੀ ਥਾਂ ਤੇ, ਪੁਰਾਣੀ ਪੈਨਸ਼ਨ ਬਹਾਲੀ ਕਰਨ ਦੀ ਥਾਂ ਤੇ ਜਿਹੜੇ ਕੇਂਦਰ ਸਰਕਾਰ ਨੇ ਇੱਕ ਨਵੀਂ ਸਕੀਮ ਰਹਿੰਦੀ ਜਿਹੜੀ ਹੈ ਯੂਪੀਐਸ ਨੂੰ ਕਿਹਾ ਜਾਂਦਾ, ਉਸ ਨੂੰ ਉਹ ਲਾਗੂ ਕਰਨ ਦੇ ਉੱਪਰ ਵਿਚਾਰ ਕਰ ਰਹੀ ਹੈ। ਹੁਣ ਇਹ ਯੂਪੀਐਸ ਜਿਹੜੀ ਹੈ ਪੰਜਾਬ ਦੇ ਮੁਲਾਜ਼ਮਾਂ ਨੂੰ ਪ੍ਰਵਾਨ ਹੋਵੇਗੀ ਕਿ ਨਹੀਂ ਹੋਵੇਗੀ, ਇਹ ਇੱਕ ਵੱਖਰਾ ਵਿਸ਼ਾ ਹੈ। ਪਰ ਸੂਤਰ ਇਹ ਵੀ ਜਾਣਕਾਰੀ ਜਿਹੜੀ ਦਿੰਦੇ ਆ ਕਿ ਜਿਹੜੇ ਔਰ ਇਸ ਸਬੰਧ ਦੇ ਵਿੱਚ ਸਰਕਾਰ ਦੇ ਵੱਲੋਂ
ਤਾਂ ਕਿ ਇਹਨਾਂ ਨੂੰ ਸਬਕ ਸਿਖਾਈਏ, ਨੂੰ ਮੰਡੀ ਵਿੱਚ ਰੋ ਰਹੇ ਆ।
ਇੱਕ ਲੇਕ ਤੇ ਇਕੱਠੇ ਹੋਏ ਸੀ। ਲੇਕ ਜਿਹੜੀ ਹੈ ਉਹ ਪੰਜਾਬ ਰਾਜ ਭਵਨ ਦੇ ਬਹੁਤ ਹੀ ਨੇੜੇ ਹੈ, ਜੋ ਇਹਦੀ ਜਾਣਕਾਰੀ ਜਦੋਂ ਪੰਜਾਬ ਪੁਲਿਸ ਨੂੰ ਮਿਲੀ ਹੈ, ਚੰਡੀਗੜ੍ਹ ਦੀ ਪੁਲਿਸ ਨੂੰ ਭਾਜੜਾਂ ਪੈ ਗਈ ਹੈ। ਸੈਕਟਰ 3 ਥਾਣੇ ਦੀ ਪੁਲਿਸ ਜਿਹੜੀ ਹੈ ਮੌਕੇ ਤੇ ਪੁੱਜ ਗਈ ਹੈ ਤੇ ਕਾਫੀ ਲੀਡਰ ਨਾਲ ਬਹਿਸ ਚੱਲਦੀ ਰਹੀ ਹੈ ਔਰ ਲੀਡਰ ਇੱਕੋ ਮੰਗ ਕਰ ਰਹੇ ਨੇ ਸੀ ਕਿ ਅਸੀਂ ਤੇ ਪੰਜਾਬ ਦੇ ਰਾਜਪਾਲ ਕਟਾਰੀਆ ਸਾਹਿਬ ਨੂੰ ਮਿਲ ਕੇ ਆਪਣੀ ਬੇਨਤੀ ਉਹਨਾਂ ਦੇ ਕੋਲ ਕਰਨੀ ਹੈ ਕਿ ਫਰਿਆਦ ਕਰਨੀ ਹੈ, ਕਿਵੇਂ ਉਹਨਾਂ ਨਾਲ ਧੱਕਾ ਕੀਤਾ ਜਾ ਰਿਹਾ ਹੈ। ਲੰਮੇ ਸਮੇਂ ਤੋਂ ਉਹਨਾਂ ਦੀਆਂ ਮੰਗਾਂ ਪ੍ਰਵਾਨ ਨਹੀਂ ਕੀਤੀਆਂ ਜਾ ਰਹੀਆਂ ਔਰ ਉਲਟਾ ਉਹਨਾਂ ਤੇ ਐਫਆਈਆਰ ਦਰਜ ਕਰਕੇ ਉਹਨਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ।
ਕਿਉਂਕਿ ਜਿਹੜੇ 18 ਜਿਹੜੇ ਕਨਵੀਨਰ ਨੇ, ਜਿਨ੍ਹਾਂ ਨੇ FIR ਦਰਜ ਕੀਤੀ ਹੈ, ਇਹਨਾਂ ਦੇ ਵਿੱਚ ਬਹੁਤ ਸਾਰੇ ਸੀਨੀਅਰ ਸਿਟੀਜ਼ਨ ਨੇ, ਪੈਨਸ਼ਨਰਸ ਨੇ, ਔਰ ਇਹ ਜਿਹੜੇ ਲੀਡਰਸ਼ਿਪ ਇਹ ਗੱਲ ਦੱਸ ਰਹੀ ਵੀ ਇਹਨਾਂ ਨੇ ਤਾਂ ਕਦੇ ਵੀ ਥਾਣੇ ਦਾ ਮੂੰਹ ਨਹੀਂ ਦੇਖਿਆ ਔਰ ਉਹਨਾਂ ਤੇ ਗੰਭੀਰ ਖੁਦ ਛੇਵਾਂ ਪੇ ਕਮਿਸ਼ਨ ਨੇ ਕੀਤੀ ਹੈ, ਉਹ ਵੀ ਮੰਗ ਜਿਹੜੀ ਹੈ ਸਰਕਾਰ ਪ੍ਰਵਾਨ ਨਹੀਂ ਕਰ ਰਹੀ ਹੈ। 17 ਜੁਲਾਈ 2020 ਤੋਂ ਬਾਅਦ ਜਿਹੜੇ ਭਰਤੀ ਮੁਲਾਜ਼ਮ ਨੇ, ਉਹਨਾਂ ਤੇ ਗੈਰ ਕਾਨੂੰਨ ਢੰਗ ਦੇ ਨਾਲ ਕੇਂਦਰੀ ਸਕੇਲ ਲਾਗੂ ਕਰਕੇ ਉਹਨਾਂ ਦੀ ਵਿੱਤੀ ਸ਼ੋਸ਼ਣ ਜਿਹੜਾ ਹੈ ਕੀਤਾ ਜਾ ਰਿਹਾ ਹੈ ਲਗਾਤਾਰ। ਸੋ ਦੋਸਤੋ, ਇਹ ਸੀ ਅੱਜ ਦੀ ਵੱਡੀ ਅਪਡੇਟ। ਅਪਡੇਟ ਵਿੱਚ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਮਿਲਦੇ ਹਾਂ ਕਿਸੇ ਹੋਰ ਅਪਡੇਟ ਦੇ ਨਾਲ। ਧੰਨਵਾਦ ਜੀ।